ਬਾਬਾ ਜੀ ਨੇ ਮੇਰੇ ਤੇ ਬੜੀ ਕਿਰਪਾ ਕੀਤੀ ਹੈ, ਬਹੁਤ ਕਿਰਪਾ ਕੀਤੀ ਹੈ। ਕਿਉਂ? ਜਦੋਂ ਅਸੀਂ ਮਾਸਟਰ ਮੂਹਰੇ ਵਿਦਿਆਰਥੀ ਸਬਕ ਪੜ੍ਹਦਾ ਹੁੰਦਾ ਨਾ, ਹਾਂਜੀ, ਤੇ ਉਹ ਵੀ ਸਮਾਂ ਆ ਜਾਂਦਾ, ਉਹਨੂੰ ਖੁਸ਼ੀਆਂ ਦੇ ਵਿੱਚ ਲਿਖਾਓ, ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਅੱਜ ਭਗਤ ਨਾਮਦੇਵ ਜੀ, ਮੈਂ ਇੱਕ ਥੋੜ੍ਹੀ ਜਿਹੀ ਮੈਨੂੰ ਗੱਲ ਕਰਨੀ ਚਾਹੀਦੀ, ਮੈਂ ਗੱਲ ਕਰ ਲਵਾਂ ਸੰਗਤ ਵਿੱਚ। ਟਾਟਾ ਦੇ ਕੋਲ ਉਰਲੇ ਪਾਸੇ ਰੋਨੂ ਕੋਟ।
ਠੀਕ ਹੈ, ਸਪੀਕਰ ਲਾਏ ਨੇ, ਤੁਹਾਨੂੰ ਸੁਣਦਾ ਨਹੀਂ। ਸਪੀਕਰ ਲਾਏ ਨੇ, ਆਵਾਜ਼ ਨਹੀਂ ਆਉਂਦੀ।
ਤੇ ਟਾਟਾ ਦੇ ਕੋਲ ਜਾਈਏ, ਰੇਨੂ ਕੋਟ ਆਉਂਦਾ, ਇੱਕ ਰੇਨੂ ਸਾਗਰ ਹੈ ਬਿਰਲੇ ਦੀ, ਉੱਥੇ ਬਹੁਤ ਵੱਡੀ ਬਿਜਲੀ ਦਾ ਕੰਮ ਹੈ ਸਾਰਾ। ਉਹਨਾਂ ਨੇ ਸਾਨੂੰ ਢਾਡੀ ਜਥੇ ਨੂੰ ਬੁਲਾ ਲਿਆ ਤੇ ਅਸੀਂ ਨਵੇਂ ਨਵੇਂ ਗਏ ਸੀ। ਜਦੋਂ ਜਾ ਕੇ ਸ਼ੁਰੂ ਕੀਤਾ ਲੰਕਾਰ, ਉਹ ਥੱਲੇ ਪ੍ਰਧਾਨ ਬੈਠਾ ਤੇ ਸੈਕਟਰੀ ਬੈਠਾ। ਉਹ ਕਹਿੰਦੇ ਇੱਕ ਦੂਏ ਨੂੰ, ਕਹਿੰਦੇ ਨਵਾਂ ਜਥਾ ਹੈ। ਉਹ ਸੈਕਟਰੀ ਕਹਿੰਦਾ, ਪ੍ਰਧਾਨ ਕਹਿੰਦਾ, ਆਪਾਂ ਦੇਖ ਲੈਂਦੇ, ਜੇ ਚੰਗਾ ਲੱਗਿਆ ਠੀਕ ਹੈ, ਨਹੀਂ ਆਪਾਂ ਛੇਤੀ ਹਟਾ ਦਾਂਗੇ। ਠੀਕ ਹੈ। ਜਦੋਂ ਇਹੋ ਜਿਹੀ ਗੱਲ ਹੋਵੇ ਤੇ ਫਿਰ ਇਹ ਖੜਦਾ। ਹਾਂਜੀ, 2 ਘੰਟੇ ਲੱਗੇ, ਉਹ ਥੱਲੇ ਗੱਲਾਂ ਕਰਦੇ ਨੇ। ਮੈਂ ਕਿਹਾ, ਪ੍ਰਧਾਨ ਸਾਹਿਬ, ਤੁਸੀਂ ਸਾਨੂੰ 31,000 ਰੁਪਇਆ ਦੇਣਾ, ਤੁਸੀਂ ਸਾਨੂੰ ਬੁਲਾਇਆ, ਕਿਰਾਇਆ ਅਲੱਗ ਦੇਣਾ, ਫਿਰ ਸਾਡੇ ਬੁਲਾਏ ਦਾ ਕੀ ਫਾਇਦਾ ਹੋਇਆ ਜਦੋਂ ਤੁਸੀਂ ਥੱਲੇ ਗੱਲਾਂ ਕਰੀ ਜਾਣੀਆਂ, ਸੁਣਨਾ ਹੀ ਨਹੀਂ ਹੈਗਾ, ਫਿਰ ਕੋਈ ਫਾਇਦਾ ਨਹੀਂ ਬੁਲਾਏ ਦਾ। ਜਦ 2 ਘੰਟੇ ਹੋ ਗਏ, ਕਹਿੰਦਾ, ਗਿਆਨੀ ਜੀ, ਅੱਧਾ ਘੰਟਾ ਹੋਰ ਲਾ ਲਓ। ਇਹ ਗੁਰੂ ਦੀ ਬਖਸ਼ਿਸ਼ ਹੁੰਦੀ ਹੈ ਸਾਰੀ। ਆਓ ਸਾਰੀਆਂ ਸੰਗਤਾਂ ਬੜੇ ਪਿਆਰ ਦੇ ਵਿੱਚ, ਅੱਜ 8 ਪੋਹ ਹੈ। ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਜੀ ਨੇ 37 ਸਿੰਘ ਸ਼ਹੀਦ ਕਰਾਏ, ਦੋ ਸਾਹਿਬਜ਼ਾਦੇ ਚਮਕੌਰ ਦਾ ਜੰਗ, ਖਾਲਸੇ ਦਾ ਹੁਕਮ ਮੰਨ ਕੇ ਤਾੜੀ ਮਾਰ ਕੇ, ਨਾ ਜੋੜਾ ਹੈ, ਨਾ ਤੋੜਾ ਹੈ, ਨਾ ਘੋੜਾ ਹੈ, ਤੇ ਕਲਗੀ ਤੋੜਾ ਵੀ ਸੰਗਤ ਸਿੰਘ ਨੂੰ ਦੇ ਕੇ ਮਾਛੀਵਾੜੇ ਦੇ ਜੰਗਲ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਅਨੰਦਪੁਰ ਸਾਹਿਬ ਤੋਂ ਲੈ ਕੇ ਇੱਥੇ ਸ੍ਰੀ ਹਜੂਰ ਸਾਹਿਬ ਤਾਈਂ 4 ਸਾਲ ਲੱਗੇ। 1704 ਦੇ ਵਿੱਚ ਅਨੰਦਪੁਰ ਸਾਹਿਬ ਨੂੰ ਫਤਿਹ ਬੁਲਾਈ। ਇੱਥੇ 4 ਅਕਤੂਬਰ 1708 ਈਸਵੀ ਨੂੰ, ਮੈਂ ਤੁਹਾਡੀਆਂ 2 ਮਿੰਟਾਂ ਲਵਾਂ, 3 ਸਤੰਬਰ 1708 ਈਸਵੀ ਨੂੰ ਗੁਰੂ ਕਲਗੀ ਬਾੜੀ, ਜਿੱਥੇ ਮਾਤਾ ਸਾਹਿਬ ਕੌਰ ਦਾ ਸਥਾਨ ਹੈ, ਇੱਥੇ ਆਏ। ਲੰਗਰ ਇੱਥੇ ਬਣਦਾ ਸੀ। ਨਗੀਨਾ ਘਾਟ ਕੌਤਕ ਹੋਇਆ। ਇੱਥੋਂ ਮਹਾਰਾਜ ਨੇ ਤੀਰ ਛੱਡਿਆ, ਇਹ ਤਖਤ ਸੱਚਖੰਡ ਆ ਕੇ ਗਿਰਿਆ। ਮਹਾਰਾਜ ਨੇ ਪੁਰਾਤਨ ਸਥਾਨ ਇਹ ਪ੍ਰਗਟ ਕੀਤਾ। ਹੁਣ 12 ਸਤੰਬਰ ਆਇਆ, ਮਾਤਾ ਸਾਹਿਬ ਕੌਰ ਨੂੰ ਭਾਈ ਮਨੀ ਸਿੰਘ ਦੇ ਨਾਲ ਦਿੱਲੀ ਭੇਜ ਦਿੱਤਾ। 14 ਸਤੰਬਰ ਸ਼ਾਮ ਨੂੰ ਰਹਿਰਾਸ ਹੋਈ ਤੇ ਅਰਦਾਸ ਹੋਈ, ਆਪਣੇ ਸਿੰਘ ਤੰਬੂਆਂ ਵਿੱਚ ਚਲੇ ਗਏ। ਮਹਾਰਾਜ ਅਡੋਲ ਸਮਾਧੀ ਲਾ ਕੇ ਬੈਠੇ ਨੇ। ਕੋਲ ਦੋ ਮੁੰਡੇ ਪਠਾਣਾਂ ਦੇ ਬੈਠੇ, ਇੱਕ ਗੁਲ ਖਾਂ, ਦੂਜਾ ਜਮਸ਼ੇਦ ਖਾਂ। ਇਹ ਕੌਣ ਨੇ?
ਬਾਠਣ ਦਾ ਉਪਦੇਸ਼ ਆਇਆ ਹੋਇਆ।
ਸੂਬੇਦਾਰ ਵਜੀਦੇ ਨੇ, ਸਰਹੰਦ ਦੇ ਨੇ। ਜਰਨੈਲ ਬੁਲਾਈ, ਕਹਿੰਦਾ ਮੇਰੇ ਜਰਨੈਲੋ, ਗੁਰੂ ਗੋਬਿੰਦ ਸਿੰਘ ਜੀ ਨੇ ਬਹਾਦਰ ਸ਼ਾਹ ਦੀ ਮਦਦ ਕਰਕੇ ਉਹਨੂੰ ਬਾਦਸ਼ਾਹੀ ਦਵਾਈ, ਉਹਦੀ ਹਰ ਇੱਕ ਗੱਲ ਮੰਨਦਾ। ਕਹਿੰਦਾ ਮੈਂ ਗੁਰੂ ਗੋਬਿੰਦ ਸਿੰਘ ਦੇ ਚਾਰੇ ਸਾਹਿਬਜ਼ਾਦੇ ਸ਼ਹੀਦ ਕੀਤੇ। ਕਹਿੰਦਾ ਹੁਣ ਮੈਨੂੰ ਆਪ ਦਾ ਫਿਕਰ ਹੈ ਵੀ ਮੇਰੇ ਨਾਲ ਕੀ ਬਣਿਆ। ਇਹ ਦੋਵੇਂ ਮੁੰਡੇ ਖੜੇ ਹੋਏ, ਗੁਲ ਖਾਨ ਤੇ ਜਮਸ਼ੇਦ ਖਾਨ। ਇਹ ਕੌਣ ਸੀ? ਸਮਾਣੇ ਦਾ ਜਲਾਲੂਦੀਨ, ਜਿਹਨੇ ਗੁਰੂ ਤੇਗ ਬਹਾਦਰ ਜੀ ਦੇ ਤਲਵਾਰ ਚਲਾਈ ਸੀ, ਇਹ ਉਹਦੇ ਪੋਤੇ ਨੇ। ਜਿਹਨੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ, ਸ਼ਾਸਲ ਬੇਗ ਤੇ ਬਾਸ਼ਲ ਬੇਗ, ਇਹ ਜਲਾਲੂਦੀਨ ਦੇ ਦੋਹਤੇ ਨੇ, ਇੱਕੋ ਪਰਿਵਾਰ। ਹੁਣ ਹਰ ਟਾਈਮ ਇਹ ਤਾੜ ਰੱਖਦੇ ਸੀ। ਗੁਲ ਖਾਨ ਨੇ ਕੀਤਾ ਇਸ਼ਾਰਾ, ਜਮਸ਼ੇਦ ਖਾਨ ਨੇ ਕੱਢਿਆ ਖੰਜਰ, ਮਹਾਰਾਜ ਦੀ ਖੱਬੀ ਬਸਤੀ ਦੇ ਵਿੱਚ ਮਾਰਿਆ। ਸਵੇਰਾ ਹੋਇਆ, ਬਹਾਦਰ ਸ਼ਾਹ ਨੇ ਘੱਲਿਆ ਡਾਕਟਰ। 12 ਦਿਨ ਮਲ੍ਹਮ ਪੱਟੀ ਹੁੰਦੀ ਰਹੀ, ਟਾਂਕੇ ਲੱਗੇ ਹੋਏ ਸੀ। 26 ਸਤੰਬਰ ਆ ਗਿਆ, ਇੱਦਾਂ ਦਰਬਾਰ ਸੱਜਣ ਲੱਗ ਪਏ। 2 ਅਕਤੂਬਰ ਦਾ ਦਿਨ ਆ ਗਿਆ, ਜਿਹੜੇ ਆਪਾਂ ਸ਼ਾਸਤਰਾਂ ਦੇ ਦਰਸ਼ਨ ਕਰਦੇ ਹਾਂ। ਇਸ਼ਨਾਨ ਕਰਾਏ ਹੋਏ ਸਿੰਘ ਸੇਵਾ 'ਚ ਬੈਠੇ ਸੀ, ਮੋਹਰੇ ਦੀਵਾਲੀ ਸੀ। ਬਹਾਦਰ ਸ਼ਾਹ ਨੇ ਦੀਵਾਲੀ ਦਾ ਤੋਹਫਾ ਦੇ ਕੇ ਸਿਪਾਹੀ ਨੂੰ ਘੱਲਿਆ। ਇਹ ਸਿੰਘਾਂ ਦੇ ਕੋਲ ਆਇਆ, ਸ਼ਾਸਤਰਾਂ ਦੇ ਦਰਸ਼ਨ ਕੀਤੇ। ਸਿੰਘੋ, ਉਹ ਜੋ ਤੀਰ ਕਮਾਨ ਪਿਆ, ਇਹਨੂੰ ਕੌਣ ਚਲਾਇਆ ਕਰਦਾ? ਕਹਿੰਦੇ ਗੁਰਦੇਵ ਚਲਾਉਂਦੇ ਨੇ। ਇਹ ਚੁੱਪ ਨਾ ਕਰ ਬੈਠਿਆ, ਆ ਕੇ ਗੁਰਦੇਵ ਨੂੰ ਪੁੱਛਣ ਲੱਗ ਪਿਆ। ਕਹਿੰਦੇ ਕੋਈ ਸ਼ੱਕ ਹੈ, ਲਿਆਓ ਚੁੱਕ ਕੇ। ਖਿੱਚਿਆ ਤੀਰ, ਛੱਡਿਆ। ਤੀਰ ਤਾਂ ਚਲੇ ਗਿਆ 4-5 ਕੋਹ ਤੇ, ਅੱਜ ਦੇ 8 ਕਿਲੋਮੀਟਰ ਬਣਦੇ ਨੇ, ਪਰ ਜਿਹੜੇ ਅੱਲੇ ਜ਼ਖਮ ਦੇ ਟਾਂਕੇ ਸੀ ਉਹ ਸਾਰੇ ਖੁੱਲ ਗਏ। ਸਾਰੀ ਰਾਤ ਖੂਨ ਪੈਂਦਾ ਰਿਹਾ। 3 ਅਕਤੂਬਰ ਆਇਆ, ਡਾਕਟਰ ਆਇਆ। ਸਤਿਗੁਰੂ ਕਹਿਣ ਲੱਗੇ, ਡਾਕਟਰ ਸਾਹਿਬ ਹੁਣ ਕੋਈ ਲੋੜ ਨਹੀਂ ਮਲ੍ਹਮ ਪੱਟੀ ਕਰਨ ਦੀ, ਸਾਡਾ ਸੱਚਖੰਡ ਪਿਆਨੇ ਦੀ ਤਿਆਰੀ।
ਤੇ ਦਇਆ ਸਿੰਘ ਗੁੱਭਾ ਮਾਰ ਕੇ, ਸਤਿਗੁਰੂ ਸਾਨੂੰ ਕੀ ਹੁਕਮ ਹੈ? ਕਹਿੰਦੇ, ਦਇਆ ਸਿੰਘ ਜੀ, ਕੱਲ੍ਹ ਨੂੰ ਸਾਰੀ ਸੰਗਤ ਇਕੱਠੀ ਹੋਵੋ। ਉਦਣ 4 ਅਕਤੂਬਰ 1708 ਈਸਵੀ, ਕੱਤਕ ਸੁਦੀ ਦੂਜ ਨੂੰ ਪੱਟਾ ਬੰਨ੍ਹਿਆ, ਗੁਰੂ ਸਾਹਿਬ ਜੀ ਉੱਠੇ, ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪਰਕਰਮਿਆਂ ਕਰਕੇ 5 ਪੈਸੇ ਨਾਰੀਅਲ ਰੱਖ ਕੇ ਮੱਥਾ ਟੇਕ ਕੇ ਸਮੁੱਚੀ ਕੌਮ ਨੂੰ ਕਿ ਅੱਜ ਤੋਂ ਬਾਅਦ ਕੋਈ ਦੇਹਧਾਰੀ ਗੁਰੂ ਨਹੀਂ ਹੋਵੇਗਾ। ਜੇ ਗੁਰੂ ਹੋਵੇਗਾ, ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਹੋਣਗੇ। ਪਰਚਾ ਸ਼ਬਦ ਦਾ, ਪੂਜਾ ਅਕਾਲ ਦੀ ਤੇ ਦੀਦਾਰ ਖਾਲਸੇ ਦਾ।
ਖਾਲਸੇ।
ਸਾਧ ਸੰਗਤ ਜੀਓ, ਗੁਰੂ ਮਹਾਰਾਜ ਨੇ ਹੁਕਮ ਕੀਤਾ, ਸੱਚਖੰਡ ਪਿਆਲਾ ਕੀਤਾ, ਅੱਜ ਵੀ ਹਾਜ਼ਰ ਨੇ। ਆਖੋ ਸਤਨਾਮ। ਗੁਰੂਆਂ ਦੀ ਬਾਣੀ, ਭਗਤਾਂ ਦੀ ਬਾਣੀ, ਮਹਾਂਪੁਰਸ਼ਾਂ ਦੀ ਬਾਣੀ, ਭੱਟਾਂ ਦੀ ਬਾਣੀ। 15 ਭਗਤਾਂ ਵਿੱਚੋਂ ਭਗਤ ਨਾਮਦੇਵ ਜੀ, ਜੋ ਆਪਾਂ ਜਨਮ ਘਰ ਦੇਖ ਕੇ ਆਏ ਹਾਂ ਪਿੰਡ ਵਿੱਚ, ਉਸ ਘਰ ਦੇ ਵਿੱਚ ਭਗਤ ਨਾਮਦੇਵ ਜੀ ਅੱਠਵੀਂ ਪੀੜ੍ਹੀ ਚ ਆਏ। ਅੱਠਵੀਂ ਪੀੜ੍ਹੀ 26 ਅਕਤੂਬਰ 1270 ਈਸਵੀ, ਕੱਤਕ ਸੁਦੀ ਇਕਾਦਸ਼ੀ 1327 ਬਿਕਰਮੀ, ਦਿਨ ਐਤਵਾਰ ਨੂੰ ਪਿਤਾ ਦਾਨ ਸੇਠ ਦੇ ਘਰ ਮਾਤਾ ਗੁਣਾ ਬਾਈ ਦੀ ਕੁੱਖ ਤੋਂ ਜਨਮ ਲੈ ਕੇ ਆ ਸੰਸਾਰ ਨੂੰ ਤਾਰਨ ਦੇ ਲਈ ਆਏ। ਇਹਨਾਂ ਦੇ ਘਰ ਚਾਰ ਲੜਕੇ, ਇੱਕ ਲੜਕੀ ਨੇ ਜਨਮ ਲਿਆ। ਤੇ 80 ਸਾਲ ਭਗਤ ਨਾਮਦੇਵ ਜੀ ਨੇ ਆ ਕੇ ਆ ਜਾਮੇ ਵਿੱਚ ਸੇਵਾ ਕੀਤੀ। ਅੱਜ 753 ਸਾਲ ਹੋ ਗਏ ਭਗਤ ਜੀ ਦੇ ਜਨਮ ਨੂੰ। ਆਪਾਂ ਨੂੰ ਆਇਆਂ ਨੂੰ ਸਿਰਫ 26 ਸਾਲ ਹੋਏ। 1997 ਵਿੱਚ ਕਮੇਟੀ ਲੁਧਿਆਣੇ ਤੋਂ ਹੈ, ਸਾਰੇ ਰਿਟਾਇਰਡ ਅਫੀਸਰ ਨੇ। ਇਹ ਸਾਰੇ ਗਜ਼ਟਿਡ ਰਿਟਾਇਰਡ ਅਫੀਸਰ ਇਕੱਠੇ ਹੋ ਕੇ ਇਹਨਾਂ ਨੇ ਹੰਭਲਾ ਮਾਰਿਆ, ਸੰਗਤਾਂ ਦੀ ਮਦਦ ਦੇ ਨਾਲ ਉਹ ਘਰ ਦੇ ਦਰਸ਼ਨ ਕੀਤੇ, ਉਹਦਾ ਸੌਦਾ ਹੋਇਆ, ਲਿਖਾਉਣ ਗਏ। ਦਫ਼ਤਰ ਵਾਲੇ ਕਹਿਣ ਲੱਗੇ, ਸਰਦਾਰ ਜੀ, ਇਸ ਘਰ ਦੀ ਰਜਿਸਟਰੀ ਨਹੀਂ ਹੋਣੀ, ਇਹ ਸੈਂਟਰ ਦੇ ਅੰਡਰ ਹੈ। ਅੱਠ ਪੀੜ੍ਹੀਆਂ ਇੱਥੇ ਹੋਈਆਂ, ਨੌ ਪੀੜ੍ਹੀਆਂ ਇੱਥੋਂ 400 ਕਿਲੋਮੀਟਰ ਪੰਢਰਪੁਰ ਹੈ, ਉੱਥੇ ਹੋਈਆਂ। ਉਹ ਪਰਿਵਾਰ ਗਿਆਨੀ ਜ਼ੈਲ ਸਿੰਘ ਰਾਸ਼ਟਰਪਤੀ ਕੋਲ ਪਹੁੰਚਿਆ। ਰਾਸ਼ਟਰਪਤੀ ਜੀ, ਭਗਤ ਨਾਮਦੇਵ ਜੀ ਸਾਡੇ ਪਿਤਾ ਜੀ ਨੇ, ਉਹ ਘਰ ਦੇ ਵਿੱਚ ਲੋਕ ਹੋਰ ਰਹਿੰਦੇ ਨੇ, ਉਹ ਮਾਲਕੀ ਸਾਨੂੰ ਮਿਲਣੀ ਚਾਹੀਦੀ। ਗਿਆਨੀ ਜੀ ਕਹਿਣ ਲੱਗੇ ਵੀ ਇਹ ਤਾਂ ਸ਼੍ਰੋਮਣੀ ਭਗਤ ਨੇ। ਅੱਜ ਭਗਤ ਨਾਮਦੇਵ ਜੀ ਦਾ ਪਰਿਵਾਰ ਆਇਆ, ਕੱਲ੍ਹ ਨੂੰ ਕਬੀਰ ਸਾਹਿਬ ਦਾ ਆਵੇਗਾ, ਪਰਸੋਂ ਨੂੰ ਦੂਜਿਆਂ ਦਾ ਆਵੇਗਾ, ਨਹੀਂ ਬਣੇਗੀ ਗੱਲ। ਉਹਨੇ ਵੀ ਇੱਕ ਕਾਨੂੰਨ ਬਣਾ ਦਿੱਤਾ ਵੀ 15 ਹੀ ਭਗਤਾਂ ਦੇ ਘਰਾਂ ਵਿੱਚ ਕਿਸੇ ਦੀ ਮਾਲਕੀ ਨਹੀਂ ਹੋਵੇਗੀ। ਸੈਂਟਰ ਵੱਲੋਂ ਇਹਨਾਂ ਦੀ ਯਾਦ ਵਿੱਚ ਸਮਾਰਕ ਬਣਾਏ।
ਫਿਰ ਆਹ ਜਗ੍ਹਾ ਦੇ ਭਾਗ ਜਾਗੇ। ਸਿਆਣੇ ਬੈਠੇ ਹੋ ਸਾਰੇ, ਜਿੱਥੇ ਗੁਰਦੁਆਰਾ ਸਾਹਿਬ ਬਣਦਾ ਉਹ ਕੋਈ ਮਾਮੂਲੀ ਜਗ੍ਹਾ ਨਹੀਂ ਹੁੰਦੀ। ਯੁੱਗਾਂ ਭਰ ਤੋਂ ਲੈ ਕੇ ਉਸ ਜਗ੍ਹਾ ਤੇ ਤਪ ਹੋਇਆ ਹੁੰਦਾ। ਫਿਰ ਸਮਾਂ ਆਉਂਦਾ ਜਿੱਥੇ ਬਾਬਾ ਪੈਰ ਧਰੇ ਪੂਜਾ, ਆਸਣ ਥਾਪਣ ਸੋਆ, ਉੱਥੇ ਮਹਿਲ ਬਣਦੇ ਨੇ, ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਹੁੰਦੇ ਨੇ, ਉੱਥੇ ਮੇਰਾ ਪਿਆਰੀਆਂ ਸੰਗਤਾਂ ਦੇ ਚਰਨ ਪੈਂਦੇ ਨੇ। ਸਾਧ ਸੰਗਤ ਜੀ, ਜਿੱਥੇ ਅੱਜ ਤੁਸੀਂ ਦਰਸ਼ਨ ਕਰ ਰਹੇ ਹੋ, ਹਾਜ਼ਰੀ ਭਰ ਰਹੇ ਹੋ, ਭਗਤ ਨਾਮਦੇਵ ਦੀ ਹਾਣੀ ਬੱਚਿਆਂ ਨਾਲ ਇਤਿਹਾਸ ਦੱਸਦਾ ਖੇਡਿਆ ਕਰਦੇ ਸੀ। ਨਾਮਦੇਵ ਚੱਲੀਏ, ਤੁਸੀਂ ਚੱਲੋ, ਮੈਂ ਆਉਣਾ। ਕੀ ਦੇਖਿਆ? ਜੰਗਲ ਵਿੱਚੋਂ ਸ਼ੇਰ ਆਇਆ, ਤੱਕਿਆ ਸ਼ੇਰ ਨੂੰ, ਭਗਵਾਨ ਦਾ ਰੂਪ ਨਜ਼ਰੀ ਆਇਆ। ਸ਼ੇਰ ਦੇ ਗਲ ਨੂੰ ਗਲਵੱਕੜੀ ਪਾ ਲਈ। ਕਹਿੰਦੇ ਭਗਵਾਨ ਅੱਜ ਤੁਸੀਂ ਸ਼ੇਰ ਦਾ ਰੂਪ ਧਾਰ ਕੇ ਆਏ, ਘਰ ਦੇ ਵਿੱਚ ਰੋਟੀ ਪੱਕਦੀ ਹੈ, ਭਗਵਾਨ ਕੁੱਤੇ ਦਾ ਰੂਪ ਧਾਰ ਕੇ ਆ ਗਏ। ਰੋਟੀ ਚੁੱਕੀ ਬਾਹਰ ਨਿਕਲਿਆ, ਭਗਵਾਨ ਸੁੱਕੀਆਂ ਖਾਵੇਂ, ਆ ਲੈ ਮੈਂ ਮੱਖਣ ਲੈ ਕੇ ਆਇਆ, ਮੱਖਣ ਦੇ ਨਾਲ ਖਾ। 72 ਰੂਪ ਧਾਰੇ ਭਗਤ ਜੀ ਨੇ 72 ਰੂਪਾਂ ਦੀ ਪਹਿਚਾਣ ਕੀਤੀ। ਘਰ ਦੇ ਨਾਲ ਹੀ ਮੰਦਰ ਹੈ। ਕਿਉਂ? ਇਤਿਹਾਸ ਲੰਮੇ ਨੇ, ਸਮਾਂ ਘੱਟ। ਦੂਧ ਪੀਓ ਗੋਬਿੰਦੇ ਰਾਏ, ਭਗਵਾਨ ਨੇ ਹਾਜ਼ਰ ਹੋ ਕੇ ਦੁੱਧ ਪੀਤਾ ਤੇ ਪਿਤਾ ਨੂੰ ਵੀ ਦਰਸ਼ਨ ਕਰਾਏ। ਨਦੀ ਵਗਦੀ ਹੈ, ਉਹ ਬਾਬਾ ਜੀ ਦਾ ਤਪ ਸਥਾਨ ਹੈ। ਅੱਜ 72 ਪਿੰਡਾਂ ਦੇ ਲੋਕ ਤੇ ਰਾਤ ਭਰ ਦਿਨ ਬਾਬਾ ਜੀ ਦੇ ਨਾਂ ਤੇ ਸਤਾਰ ਵਜਾ ਕੇ ਗੁਣ ਗਾ ਰਹੇ ਨੇ। ਇੱਕ ਆ ਮੈਂ ਗੱਲ ਨਵੀਂ ਕਰਨ ਲੱਗਿਆ, ਜਿੱਦਾਂ ਆਪਾਂ ਅਸਤੀਆਂ ਫੁੱਲ ਲੈ ਕੇ ਸ੍ਰੀ ਕੀਰਤਪੁਰ ਸਾਹਿਬ ਜਾਂਦੇ ਹਾਂ, ਇਹ ਲੋਕ ਇਹ ਨਦੀ ਵਿੱਚ ਆਉਂਦੇ ਨੇ, ਅਸਤੀਆਂ ਫੁੱਲ ਲੈ ਕੇ ਪਾ ਕੇ ਚਲੇ ਜਾਂਦੇ ਨੇ। 24 ਘੰਟਿਆਂ ਵਿੱਚ ਅਸਤੀਆਂ ਪਾਣੀ ਵਿੱਚ ਘੁਲ ਕੇ ਪਾਣੀਓਂ ਬਣ ਜਾਂਦੀਆਂ। 4-5 ਮਹੀਨੇ ਨਦੀ ਸੁੱਕੀ ਰਹਿੰਦੀ ਹੈ, ਟੋਆ ਕੱਢ ਕੇ ਰੇਤੇ 'ਚ ਦੱਬ ਜਾਂਦਾ। 24 ਘੰਟਿਆਂ 'ਚ ਉਹਨਾਂ ਦਾ ਰੇਤੇ 'ਚ ਪਾਣੀ ਬਣ ਜਾਂਦਾ। ਆਲ ਵਰਲਡ ਦੇ ਵਿੱਚ ਇੱਕ ਇਹੀ ਜਗ੍ਹਾ ਭਗਤੀ ਦੀ ਸ਼ਕਤੀ ਮਿਲਦੀ ਹੈ ਦੇਖਣ। ਸਾਧ ਸੰਗਤ ਜੀ, ਭਗਤ ਨਾਮਦੇਵ ਜੀ 32 ਸਾਲ ਇੱਥੇ ਰਹਿ ਕੇ ਪੰਡਰਪੁਰ ਗਏ, ਉੱਥੇ 30 ਸਾਲ ਰਹੇ। ਉੱਥੇ ਦਾ ਇਤਿਹਾਸ ਹੈ, ਨਾਮਦੇਵ ਦੀ ਬਣਾਈ ਛਪਰੀ ਧੰਨੇ ਦੀਆਂ ਗੁੰਮਾ ਚਾਰੀ, ਘਰ ਸੜ ਗਿਆ, ਸੰਤਾਂ ਕੇ ਕਾਰਜ ਆਪ ਖਲੋਇਆ, ਪਾੜ ਪੜੋਸਣ ਪੂਛ ਲੈ ਨਾਮਾ ਕਾ ਪਹਿਚਾਨ ਛਪਾਈ। 42 ਸਾਲ ਦੀ ਉਮਰ ਹੈ।
ਫੱਗਣ ਦਾ ਮਹੀਨਾ, ਮਹਾ ਸ਼ਿਵਰਾਤਰੀ ਦਾ ਦਿਨ, ਭਗਤ ਨਾਮਦੇਵ ਜੀ ਸੰਤ ਮੰਡਲੀ ਲੈ ਕੇ ਜਿਹੜਾ ਮੰਦਰ ਘੁਮਾਇਆ ਉਹਦੇ ਵਿੱਚ ਗਏ। ਕਿਉਂ ਗਏ? ਆਪਾਂ ਨੂੰ ਰਾਮ ਕਹਿਣ ਦਾ ਹੁਕਮ ਨਹੀਂ ਸੀ, ਸਾਨੂੰ ਸ਼ੂਦਰ ਕਹਿੰਦੇ ਸੀ, ਨੀਵੀਂ ਜਾਤ। ਉਹਨਾਂ ਦਾ ਹੰਕਾਰ ਤੋੜਨ ਲਈ ਸਾਡਾ ਪਿਤਾ ਉੱਥੇ ਗਿਆ। ਜਾ ਕੇ ਸੰਤ ਮੰਡਲੀ ਨਾਲ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਕੌਣ ਐਵੇਂ ਕੀਰਤਨ ਕਰਦਾ? ਦੇਖਿਆ ਸੱਤੀ ਕੱਪੜੀ ਅੱਗ ਲੱਗ ਗਈ। ਕਹਿੰਦੇ ਸ਼ੂਦਰ ਨਾਮਦੇਵ ਇੱਥੇ ਵੀ ਨਹੀਂ ਹਟਿਆ। ਖੋਲੋ ਸਾਜ, ਮਾਰੋ ਧੱਕੇ। ਧੱਕੇ ਮਾਰੇ, ਗਏ ਨਹੀਂ, ਮੰਦਰ ਦੇ ਪਿੱਛੇ ਜਾ ਕੇ ਬੈਠੇ। ਇਹ ਜਿਹੜਾ ਮੰਦਰ ਹੈ, ਇਹ ਦੁਆਪਰ ਯੁੱਗ ਦੇ ਵਿੱਚ 12 ਜੋਤੀ ਲਿੰਗ ਬਣੇ ਸੀ, ਇਹਦਾ 8ਵਾਂ ਨੰਬਰ ਹੈ। ਆ 4-5 ਮਹੀਨੇ ਹੋ ਗਏ ਬੱਦਲ ਫਟਿਆ, ਕੇਦਾਰਨਾਥ ਮੰਦਰ ਢਹਿ ਢੇਰੀ ਹੋਇਆ ਨਾ, ਉਹ ਵੀ ਇਹਦੀ ਗਿਣਤੀ ਦਾ ਹੀ ਹੈ। ਦੁਆਰਕਾ ਜਾਈਏ, ਨਗੇਸ਼ਵਰ ਮੰਦਰ ਹੈ, ਔਰੰਗਾਬਾਦ ਦੇ ਕੋਲ, ਉਜੈਨ ਦੇ ਕੋਲ, ਨਾਸਿਕ ਦੇ ਕੋਲ, ਇਹਦਾ 8ਵਾਂ ਨੰਬਰ ਹੈ। ਭਗਤ ਨਾਮਦੇਵ ਜੀ ਮੰਦਰ ਪਿੱਛੇ ਬੈਠੇ, ਆਪਣੇ ਪ੍ਰੀਤਮ ਨੂੰ ਯਾਦ ਕੀਤਾ। ਕਹਿੰਦੇ ਹੱਸਤ ਖੇਲਤ ਤੇਰੇ ਦੇਹੁਰੇ ਆਇਆ, ਭਗਤ ਕਰਤ ਨਾਮਾ ਪਕੜ ਉਠਾਇਆ, ਹੀਨੜੀ ਜਾਤ ਮੇਰੀ ਜਾਤ ਮਰਾਇਆ, ਛੀਪੇ ਗਏ ਜਨਮ ਕਾਹੇ ਕੋ ਆਇਆ, ਲੈ ਕਮੜੀ ਚਲਿਓ ਪਲਟਾਏ, ਦੇਹੁਰੇ ਪਾਛੈ ਬੈਠਾ ਜਾਏ। ਫਿਰ ਜਿਉ ਜਿਉ ਨਾਮਾ ਹਰ ਗੁਣ ਉਚਰੈ, ਭਗਤ ਜਨਾਂ ਕੋ ਦੇਹੁਰਾ ਫਿਰੈ। ਮੰਦਰੇ ਘੁਮਾ ਦਿੱਤਾ, ਸੱਚ ਦੀ ਜਿੱਤ ਹੋਈ। ਹੁਣ ਇਹ ਲੋਕ ਟਿਕਣ ਕਿੱਥੇ? ਜਿਹੜੀ ਇਹਨਾਂ ਦੀ ਪੂਜਾ ਹੁੰਦੀ ਸੀ, ਸੱਚ ਦੀ ਪੂਜਾ ਹੋਣ ਲੱਗੀ। ਇਹਨਾਂ ਨੇ ਬਾਦਸ਼ਾਹ ਦਾ ਦਰਵਾਜ਼ਾ ਖੜਕਾਇਆ, ਮੁਹੰਮਦ ਤੁਗਲਕ ਬਾਦਸ਼ਾਹ, 11ਵੀਂ ਸਦੀ ਦਾ। ਭਗਤ ਨਾਮਦੇਵ ਜੀ ਨੂੰ ਸ਼ਿਕਾਇਤਾਂ ਸੁਣ ਕੇ ਗ੍ਰਿਫਤਾਰ ਕਰਿਆ ਬਾਦਸ਼ਾਹ ਨੇ। ਬਾਦਸ਼ਾਹ ਕੁਰਸੀ ਤੇ ਬੈਠਾ, ਦੁਨੀਆ ਦਾ ਮਾਲਕ ਕੈਦੀ ਬਣਿਆ ਹੋਇਆ। ਸੁਲਤਾਨ ਪੂਛੇ ਸੁਣ ਵੇ ਨਾਮਾ, ਦੇਖੋ ਰਾਮ ਤੁਮਾਰੇ ਕਾਮਾ, ਨਾਮਾ ਸੁਲਤਾਨੇ ਬਾਂਧਨਾ, ਦੇਖਾਂ ਤੇਰਾ ਹਰ ਬੀਠੜਾ, ਬਿਸਮਲ ਗਊ ਦਿਉ ਜਵਾਏ, ਨਾਤਰ ਗਰਦਨ ਮਾਰੂ ਠਾਏ। ਬਾਦਸ਼ਾਹ ਐਸੀ ਕਿਉ ਹੋਏ, ਬਿਸਮਲ ਕੀਆ ਨਾ ਜੀਵੈ ਕੋਏ, ਮੇਰਾ ਕੀਆ ਕਛੂ ਨਾ ਹੋਏ, ਕਰ ਹੈ ਰਾਮ ਹੋਏ ਸੋਏ। ਬਾਦਸ਼ਾਹ ਚੜ੍ਹਿਓ ਹੰਕਾਰ, ਕਹਿੰਦਾ ਲੋਕ ਮੇਰੇ ਸਾਹਮਣੇ ਅੱਖ ਨਹੀਂ ਚੱਕਦੇ, ਇਹ ਮੈਨੂੰ ਜਵਾਬ ਦਿੰਦਾ। ਗਜ ਹਸਤੀ ਦੀਨੋ ਚਮਕਾਰ, ਇਹਨੂੰ ਹਾਥੀ ਦੇ ਮੂਹਰੇ ਸੁੱਟ ਕੇ ਮਾਰੋ। ਰੁਦਨ ਕਰੇ ਨਾਮੇ ਕੀ ਮਾਏ, ਮਾਂ ਤੂੰ ਕਿਉਂ ਰੋਣੀ ਹੈ? ਉਹ ਪੁੱਤਰਾ ਤੈਨੂੰ ਮਾਰ ਦੇਣਾ ਬਾਦਸ਼ਾਹ। ਕਿ ਕਹਿਣਾ ਕੀ ਕਿਉਂ ਚਾਹੁੰਦੀ ਹੈ? ਕਹਿੰਦੀ ਛੋੜ ਰਾਮ ਕੀ ਨਾ ਭਜੈ ਖੁਦਾਏ, ਆਪਾਂ ਪੁੱਤਰ ਮੁਸਲਮਾਨ ਬਣ ਜਾਈਏ। ਮਾਂ ਦੁਨੀਆ ਕਵੇਗੀ ਗੋਣਾ ਬਾਈ ਦਾ ਪੁੱਤਰ ਨਾਮਦੇਵ ਮੁਸਲਮਾਨ ਬਣਿਆ, ਆ ਗਲੀਆਂ 'ਚ ਘੁੰਮਦਾ ਫਿਰਦਾ, ਤੇਰੇ ਨਾਮ ਨੂੰ ਦਾਗ ਲੱਗ ਜਾਏਗਾ।
ਮਾਂ ਮੇਰੀਏ, ਬਾਦਸ਼ਾਹ ਜੋ ਮਰਜ਼ੀ ਕਰੇ, ਮੈਂ ਆਪਣਾ ਧਰਮ ਨਹੀਂ ਛੱਡਣਾ। ਅਗਰ ਜੇ ਤੂੰ ਵੀ ਨਹੀਂ ਹਟਦੀ, ਫਿਰ ਨਾ ਹਉ ਤੇਰਾ ਤੂੰਬੜਾ, ਨਾ ਤੂੰ ਮੇਰੀ ਮਾਏ। ਕਰਾ ਗਜਿੰਦ ਸੁੰਡ ਕੀ ਚੋਟ, ਹਾਥੀ ਆਇਆ ਮਾਰਨ। ਨਾਮਾ ਉਬਰੈ ਹਰ ਕੀ ਓਟ, ਜਿਸ ਦਾ ਸਾਹਿਬ ਡਾਢਾ ਹੋਏ, ਤਿਸਨੋ ਮਾਰ ਨ ਸਕੈ ਕੋਏ। 5-10 ਬੰਦੇ ਆਏ, ਕਹਿਣ ਲੱਗੇ, ਨਾਮਦੇਵ ਦੇ ਪਿਤਾ ਨੂੰ ਮਾਰ ਨਾ ਦਵੇ ਬਾਦਸ਼ਾਹ, ਪੁੱਛ ਕੇ ਦੇਖ ਲਈਏ। ਕਹਿੰਦੇ, ਬਾਦਸ਼ਾਹ ਬੇਨਤੀ ਸੁਨੇਹੋ। ਭੁੱਲੜ ਬਾਦਸ਼ਾਹ ਕਹਿੰਦਾ, ਹੁਣ ਵੀ ਤਾਂ ਡਰਦਾ ਮੰਨਿਆ ਹੀ ਆ ਨਾ, ਛੇਤੀ ਕਰੋ ਬੇਨਤੀ। ਕਹਿੰਦੇ, ਨਾਮੇ ਸਰ ਪਰ ਸੋਨਾ ਦੇਹੋ, ਮਾਰੀਂ ਨਾ ਪਿਤਾ ਨੂੰ, ਸੋਨਾ ਤੋਲ ਲੈਂਦੇ ਆ ਬਰਾਬਰ। ਕਹਿੰਦਾ, ਮੈਂ ਤਾਂ ਕਿਹਾ ਵੀ ਡਰਦਾ ਮੰਨ ਗਿਆ, ਫਿਰ ਤੁਸੀਂ ਤਾਂ ਮੈਨੂੰ ਮਨਾਉਣ ਆ ਗਏ ਹੋ। ਕਹਿੰਦਾ, ਮਾਨ ਲਿਓ ਤਾਂ ਦੋਜ਼ਖ ਪਰੂੰ, ਦੀਨ ਛੋੜ ਦੁਨੀਆ ਕੋ ਭਰੂੰ, ਦੁਨੀਆ ਕੀ ਕਹੇਗੀ? ਕਹਿੰਦਾ, ਨਾ ਅੱਗੇ ਵਾਸਤੇ ਨਾਂ ਨਹੀਂ ਲਵੋਗੇ। ਹੁਕਮ ਦੇ ਦਿੱਤਾ, ਪਾਵੋ ਬੇੜੀ ਹਾਥੋਂ ਤਾਲ, ਇਹਦੇ ਪੈਰਾਂ ਨੂੰ ਬੇੜੀਆਂ ਪਾ ਦਿਓ, ਹਥਕੜੀਆਂ ਲਾ ਦਿਓ, ਪਰ ਨਾਮਾ ਗਾਵੈ ਗੁਣ ਗੋਪਾਲ। ਬਾਦਸ਼ਾਹ, ਗੰਗ ਜਮਨ ਜੋ ਉਲਟੀ ਬਹਿ, ਗੰਗਾ ਜਮਨਾ ਦਰਿਆ ਕਿਉਂ ਨਾ ਉਲਟ ਵਹਿਣ ਲੱਗ ਜਾਣ, ਤੇਰਾ ਦਿਮਾਗ ਇੰਨਾ ਉਲਟ ਹੋ ਜਾਵੇ।